ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜ਼ੀ ਸੂਈ ਆ ਟੌਪ ਬਰੀਡ, ਇੱਕ ਜਰਸੀ ਆ ਟੌਪ ਬਰੀਡ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਭਰਾ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ ਚ ਦੀਪਾ ਪੰਡਤ ਕਹਿੰਦੇ ਆ। ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਭਦੌੜ, ਆਦਮਪੁਰਾ, ਇਧਰ ਬਾਰ-ਬਾਰ ਭਾਗੀ ਵਾਲੀ ਸੜਕ ਦੇ ਖੇਤਾਂ 'ਚ ਘਰ ਆਪਣਾ।
ਮੋਬਾਈਲ ਨੰਬਰ ਬੋਲ।
8847617674।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਰਿਹਾ, ਕਿਹੜਾ ਸੂਆ ਸੂਈ ਆ?
ਰੀਜਨਲ ਦੂਜਾ ਸੂਆ ਸੂਈ ਆ ਬਾਈ। ਸੂਈ ਸੀ 10 ਕੁ ਵਜੇ।
ਕਦੋਂ ਸੂਈ ਆ ਬਈ? ਠੀਕ ਆ।
ਮਗਰ ਇਹਨੇ ਬੱਚੇ ਨੂੰ ਜਨਮ ਦਿੱਤਾ ਬਾਈ।
ਠੀਕ ਹੈ ਜੀ।
ਜੇਰ ਜੂਰ ਦੀ ਓਕੇ ਰਿਪੋਰਟ ਹੋਊਗੀ, ਵੀਡੀਓ ਵੀ ਹੈਗੀ ਆ ਤੇ ਦਿਖਾ ਵੀ ਦੇ ਜੀ।
ਜੇਰ ਬਾਈ ਆ ਰੱਖੀ ਬੈਠਾ ਬਾਈ ਬੱਠਲ 'ਚ, ਕੰਪਲੀਟ ਓਕੇ ਆ ਬਾਈ।
ਓਕੇ ਰਿਪੋਰਟਾਂ ਆਉਣਗੀਆਂ, ਜੇਰ ਜੂਰ ਦਾ ਬੰਦਾ ਧੜਕਣਾ ਮੰਨੇ।
ਸਹੀ ਆ।
ਠੀਕ ਹੈ ਨਾ? ਠੰਡੀ ਹਾਂ, ਦੇਗੀ ਬੱਚਾ।
ਬੱਚਾ ਬੱਚਾ ਦੇਤਾ ਹੈ। ਠੀਕ ਆ।
ਐ ਨਹੀਂ ਪਤਾ ਦੰਦਾਂ 'ਚ ਹੋਵੇ ਯਾਰ, ਪਰ ਆਪਾਂ ਵੇਰਵਾ ਨਹੀਂ ਪਾਉਂਦੇ ਦੰਦਾਂ ਦਾ, ਕੋਈ ਦੰਦੀ ਪੱਟੀ ਬੁੱਟੀ ਨਹੀਂ।
ਓਕੇ ਬਾਈ।
ਠੰਡੀ ਸੀ ਉਸ ਲੱਗ। ਦੇਖ ਅਡਰ ਵੱਛੀ ਦਾ।
ਕਮਾਲ, ਬਹੁਤ ਸੋਹਣਾ।
ਆ ਜਿਹੜੀ ਥੋੜੀ ਸਪੇਸ ਆ ਨਾ, 4 ਕਿਲੋ ਵੱਛੀ ਦੀ ਬੋਲੀ ਬੋਲੀ ਚੋਤੀ ਸੀ। ਸੈੱਟ ਵੈਟ ਕਰਕੇ ਬੱਚੇ ਬੱਚੇ ਨੂੰ ਬੁਲਾਤਾ।
ਠੀਕ ਹੈ ਜੀ।
ਥਣਾ ਥੁਣਾ ਦੀ ਬੰਦਾ ਵੇ ਟੈਨਸ਼ਨ ਫ੍ਰੀ ਹੋ ਕੇ ਆਵੇ।
ਸਹੀ ਆ।
ਠੀਕ ਆ, ਜੇ ਕੋਈ ਬੰਦਾ ਆਨਲਾਈਨ ਮੰਗਾਉਂਦਾ, ਘਰ ਤੱਕ ਦੀ ਫੁੱਲ ਗਾਰੰਟੀ ਹੋਊਗੀ।
ਓਕੇ। ਠੀਕ ਆ ਬਾਈ।
ਇਹ ਕਹਿਣ ਵਾਲੀਆਂ ਗੱਲਾਂ ਨਹੀਂ, ਕਬੂਤਰ ਦਾ ਬੱਚਾ ਬਾਈ।
ਬਾਈ ਆਰਡਰ ਸਾਰਾ ਕਮਾਲ ਦਾ, ਪੂਰੀ ਵਿੱਥੀ ਤੇ ਗੁਲਾਬੀ ਥਣ ਲੱਗਿਆ ਤੇ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ।
ਚਾਰੇ ਥਾਣਾ। ਹਾਂ, ਮੈਂ ਕਹਿੰਦਾ ਯਾਰ ਧਾਰ ਟੇਢੀ ਵੀ ਨਹੀਂ ਜਾਂਦੀ ਹੋਣੀ, ਚਾਰੇ ਸਰੂ ਐਨ ਓਕੇ ਬਾਈ ਹੋਣਗੇ ਓਕੇ ਰਿਪੋਰਟਾਂ।
ਠੀਕ ਆ ਬਾਈ।
ਤੇ ਵੱਛੀ ਦਾ ਮੂੰਹ ਮਾ, ਕੱਦ, ਵੱਡ, ਵਜਨ, ਤੋਰਾ, ਬਸ ਕੱਲੀ ਵੱਛੀ ਦੂਗੀ ਘਾਟ ਮਾਰਦੀ ਆ, ਸਗਨ ਸਾਰੇ ਚੰਗੇ ਹੋਏ ਆ।
ਹੂੰ ਹੂੰ ਸਹੀ ਆ, ਸਹੀ ਗੱਲ।
ਜੇ ਤਾਂ ਵੱਛੀ ਦੇ ਦਿੰਦੀ ਤਾਂ ਮੁੱਲ ਕੋਈ ਵੀ ਨਹੀਂ ਹੋਣਾ ਸੀ। ਠੀਕ ਆ ਗੱਲ ਕਰੀਏ ਤਾਂ
ਫੁੱਲ ਕੱਦ ਆ, ਫੁੱਲ ਬਰੀਡ ਆ, ਸੂਈ ਸਵਾਈ ਆ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ।
ਵੇਖ ਵੱਛੀ ਇੱਕ ਨੰਬਰ ਹੋਊ ਵੀਰੇ ਯਾਰ,
ਪੂਰੇ ਐ ਸਨੱਖ ਬਣਾ ਫੁੱਲ ਆ ਬੈੜ ਦੇ ਵਿੱਚ ਕਿ ਨਹੀਂ ਬਾਈ?
ਇੱਕ ਨੰਬਰ ਆ ਬਾਈ।
ਤੋਰਾ ਦੇਖੋ ਕਰਮ ਵਾਲੀ ਦਾ, ਆਰਡਰ ਕਮਾਲ ਦਾ ਬਾਈ, ਬਹੁਤ ਸੋਹਣਾ ਆਰਡਰ।
ਚੀਜ਼ਾਂ ਬ੍ਰਾਂਡ ਆ। ਠੀਕ ਆ ਨਾ ਗੱਲ? ਬਾਕੀ ਮੌਸਮ ਮਾਸਮ ਵਾਲੀ ਵਹਿੜ ਆ ਗਈ, ਇਹ ਗੱਲ ਨਹੀਂ ਕਿਉਂਕਿ ਬੱਚੇ ਦਾ ਕਰਦੀ ਥੋੜੀ ਤਾਜ਼ੀ ਹੈਗੀ।
ਸਹੀ ਗੱਲ ਆ।
ਠੀਕ ਆ, ਉਹ ਕੋਈ ਵਾਸਤਾ ਹੀ ਨਹੀਂਗਾ।
ਸਹੀ ਹੈ। ਠੀਕ ਆ।
ਠੀਕ ਆ ਨਾ ਗੱਲ? ਆ ਫੁਲਕਾਰੀ ਪਾਉਣਾ ਤਾਂ ਵੀਰੇ ਆਪਣਾ ਸ਼ੌਂਕ ਆ, ਅਗਲਾ ਇਹ ਨਾ ਕਵੇ ਕੋਈ ਪਿੰਡੇ ਤੇ ਦਾਗ ਹੋਣਗੇ ਤੇ ਜਾਂ ਵੀਰ ਮੇਰਾ ਮਤਲਬ ਕੀ ਕੋਈ ਲਿੱਸੀ ਹੋਊ ਜਾਂ ਕੋਈ ਢੂਈ ਚੱਕਦੀ ਹੋਊਗੀ।
ਹੂੰ ਸਹੀ ਆ। ਠੀਕ ਆ, ਸਹੀ ਆ।
ਇਹ ਤਾਂ ਮੰਨ ਕੇ ਚੱਲ ਆਪਣਾ ਸ਼ੌਂਕ ਦੇ ਕਰਕੇ ਪਾਤੀ। ਇੱਕ ਨੰਬਰ ਹੋਊ ਯਾਰ, ਬੰਦਾ ਵੇ ਟੈਨਸ਼ਨ ਹੋ ਜੇ, ਪੱਥਰ ਵਰਗਾ ਲੇਵਾ ਪਿਆ ਬੈਠਦਾ, ਫਾੜੀ ਵਾਲਾ ਆਰਡਰ ਆ, ਫਿਕਸ ਹਵਾਨਾ, ਕੋਈ ਇਹ ਨਹੀਂ ਵੀ ਟੁੱਟਵਾ ਹੋਊਗਾ ਜਾਂ ਕੋਈ ਉਹ ਲੱਤਾਂ ਲੁੱਤਾਂ 'ਚ ਵੱਜਣ ਵਾਲਾ, ਉਹ ਕੰਮ ਨਹੀਂਗਾ ਹੈਗਾਗਾ।
ਠੀਕ ਆ। ਸਹੀ ਆ। ਸਹੀ ਆ।
ਠੀਕ ਆ ਨਾ ਗੱਲ? ਅਗਲੇ ਨੂੰ ਵੀਰੇ ਰੁਪਈਏ ਲਾਉਣੇ ਆ ਯਾਰ, ਹਨਾ?
ਸਹੀ ਗੱਲ।
ਗੱਲ ਦੱਸਣੀ ਸਹੀ ਆ, ਕੋਈ ਆਪਾਂ ਕਿਹੜਾ ਕੋਈ ਪਾਟਿਆ ਵਾ ਲੈਣਾ ਬਾਈ।
ਸਹੀ ਗੱਲ ਆ ਬਾਈ।
ਘਰੋਂ ਜਦੋਂ ਕੋਈ ਬੰਦਾ ਮੁੜਦਾ ਸਾਲਾ ਆਪਦਾ ਬਹੁਤ ਮਨ ਦੁਖੀ ਹੁੰਦਾ।
ਸਹੀ ਗੱਲ।
ਕੱਦ ਫੁੱਲ ਹੋਊ, ਵਜਨ ਫੁੱਲ ਹੋਊ, ਹੱਥ ਜੋੜ ਕੇ ਬੇਨਤੀ ਆ, ਚੀਜ਼ ਦੀ ਕਦਰ ਕਰਿਓ।
ਸਹੀ ਗੱਲ ਆ ਬਾਈ।
ਠੀਕ ਹੈ ਨਾ ਗੱਲ? ਦੇਖ।
ਫੁੱਲ ਬਰੀਡ, ਫੁੱਲ ਕੱਦ, ਲੇਵਾ ਕਮਾਲ ਦਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਸੂਈ ਬੱਚਾ ਮਗਰ ਬੱਚਾ ਬਾਈ, ਜੇਰ ਵੀ ਬਾਈ ਇਹਦੀ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ, ਸਾਰੀਆਂ ਗੱਲਾਂ ਓਕੇ ਆ ਬਾਈ।
ਆ ਪਤਾ ਆ। ਸਭ ਕੁਛ ਯਾਰ, ਸਗਨ ਚੰਗੇ ਹੋਏ ਵੇ ਆ। ਚੋਣ ਚੋਆ ਤੇਰੇ ਮੂਹਰੇ ਧਾਰਾਂ ਮਾਰ ਕੇ ਦਿਖਾ ਦੇਣੀਆਂ। ਠੀਕ ਹੈ ਨਾ ਗੱਲ? ਪਲੂਣ ਨੇ ਦੁੱਧ ਦਿੱਤਾ 19 ਤੋਂ 20 ਕਿਲੋ, ਕਹਿਣ ਵਾਲੀ ਗੱਲ ਨਹੀਂ।
ਠੀਕ ਹੈ।
ਠੀਕ ਹੈ ਨਾ ਗੱਲ? ਆਪਣੇ ਮਿੱਤਰ ਬੰਦੇ ਤੋਂ ਆਈ, ਆਈ ਥੋੜੀ ਜਿਹੀ ਦੂਰੋਂ ਆ।
ਠੀਕ ਹੈ ਜੀ।
ਸਾਰਾ ਬਾਇਓ ਰਿਕਾਰਡ ਉਹਨਾਂ ਦੇ ਘਰ ਦਾ ਆਪਣੇ ਕੋਲ ਹੈਗਾਗਾ।
ਠੀਕ ਹੈ ਬਾਈ।
ਠੀਕ ਹੈ ਨਾ ਗੱਲ? ਦੁੱਧ ਐਤਕੀ ਖਰਾ ਜਾਂ ਵੱਛੀ 22-23 ਕਿਲੋ ਪਾਊਗੀ, 20 ਕਿਲੋ ਚ ਤਾਂ ਯਾਰ ਰੌਲਾ ਹੀ ਕੋਈ ਨਹੀਂ ਯਾਰ।
ਠੀਕ ਹੈ।
ਠੀਕ ਹੈ, ਜੇ ਹੁਣ ਇਹਨਾਂ 20 ਕਿਲੋ ਪਾਏ ਤਾਂ ਫਿਰ ਕੰਮ ਕਰੇ ਦਾ ਵੀ ਕੋਈ ਫਾਇਦਾ ਨਹੀਂ।
ਸਹੀ ਗੱਲ ਆ ਬਾਈ। ਇਧਰੋਂ ਵੀ ਲੇਵਾ ਚੈੱਕ ਕਰਵਾਉਂਦੇ ਆ, ਬਹੁਤ ਸੋਹਣਾ ਅਡਰ ਆ।
ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਤੇ ਬਰਫ ਵਰਗੀ ਵੱਛੀ ਆ, ਇੰਨੀ ਠੰਡੀ ਆ ਜਿੰਨੀ ਵੀ ਕਹਦੇ। ਤੇ ਥਣ ਦਾ ਸਾਈਜ਼।
ਸਹੀ ਗੱਲ ਆ ਬਾਈ।
ਮਤਲਬ ਯਾਰ ਇੱਕ ਨੰਬਰ ਰਿਪੋਰਟ ਹੋਊਗੀ, ਬੰਦੇ ਦੇ ਘਰ ਤੱਕ ਦੀ ਜ਼ਿੰਮੇਵਾਰੀ ਹੋਊਗੀ।
ਜਿਵੇਂ ਮਰਜ਼ੀ ਬਹਿ ਜਾ, ਪਾ, ਨਹੀਂ ਪਾਉਣਾ ਨਾ ਪਾ, ਬੱਚਾ ਲਾਉਣਾ ਲਾ, ਨਹੀਂ ਲਾਉਣਾ ਨਾ ਲਾ।
ਮੈਂ ਕਹਣਾ ਯਾਰ।
ਚੋਣ ਦੇਖ ਬਾਈ, ਚਵਾਈ ਬੜੀ ਚੰਗੀ ਆ।
ਵੀਰੇ ਯਾਰ ਮੈਂ ਤੈਨੂੰ ਪਹਿਲਾਂ ਕਹਤਾ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਲੈ ਕਿਆ ਬਾਤ।
ਇੱਕ ਨੰਬਰ ਹੋਊਗੀ।
ਚੋਣ ਹੀ ਬੜਾ ਚੰਗਾ ਯਾਰ, ਹਨਾ ਕਰਮ ਵਾਲੀ।
ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਕੋਈ ਛਿੱਟਾ ਨਹੀਂ, ਕੋਈ ਗੰਨ ਮਰੋੜੀ ਨਹੀਂ।
ਸਹੀ ਗੱਲ।
ਠੀਕ ਹੈ ਨਾ ਗੱਲ? ਆਪਣਾ ਜਾਨਵਰ ਤਾਂ ਪ੍ਰਮਾਤਮਾ ਤੋਂ ਡਰ ਕੇ ਕਹਿਣੇ ਆ ਬਾਈ। ਠੀਕ ਹੈ ਨਾ, ਪੂਰਾ ਵਧੀਆ ਸਾਫ ਸੁਥਰਾ ਹੀ ਲਈਦਾ।
ਸਹੀ ਗੱਲ।
ਚਵਾਈ ਚੂਈ ਦਾ ਇੱਕ ਨੰਬਰ ਹੈ।
ਲੈ ਜਿਵੇਂ ਮਰਜ਼ੀ ਚੋਈ ਚੱਲ, ਹੱਥੀਂ ਚੋ ਲਿਓ ਚਾਹੇ ਮਸ਼ੀਨ।
ਮੈਂ ਕਹਿਣਾ ਯਾਰ ਇਹਨੇ ਕਿਹੜਾ ਹਿੱਲਣਾ ਯਾਰ ਬਾਈ।
ਇੱਕ ਨੰਬਰ ਥਣ ਲੈ ਪੁੱਠੇ ਪਾਸੇ ਬਹਿ ਕੇ ਚਵਾਈ ਕਰ ਲਾ, ਤਾਂ ਵੀ ਕੋਈ ਚੱਕਰ ਨਹੀਂ, ਹਿੱਲਣਾ ਤਾਂ ਹੈ ਹੀ ਨਹੀਂਗਾ ਬਾਈ।
ਇੱਕ ਨੰਬਰ ਆ।
ਤੇ ਮੁੱਲ ਦੱਸ ਦੇ ਬਾਈ ਜੀ।
ਮੁੱਲ ਡਾਕਟਰ ਦਾ ਫੋਨ ਤੇ ਕਰਾਂਗੇ, ਕਿਉਂਕਿ ਬਾਈ ਪਤਾ ਡਾਇਰੈਕਟ ਮੁੱਲ ਕਰ ਲਾ, ਕਿਉਂਕਿ ਆਦਤ ਆ ਲੋਕਾਂ ਦੀ, ਕਹਿਣ ਨੂੰ ਜੀ ਨਹੀਂ ਕਰਦਾ। ਕਿਉਂਕਿ ਲੋਕਾਂ ਨੇ ਬਾਈ ਪਤਾ ਗੱਲ ਕੀ ਕਰਦੇ ਆ, ਲੋਕ ਗਧੇ ਘੋੜੇ ਦਾ ਮੁੱਲ ਇੱਕ ਹੀ ਪਾਉਂਦੇ ਆ।
ਠੀਕ ਆ।
ਮੁੱਲ ਫੋਨ ਤੇ ਕਰ ਲਾ ਤਾਂ ਵੀ ਅਗਲੇ ਨੇ ਮੁੱਲ ਪੁੱਛਣਾ ਹੀ ਆ ਫੋਨ ਲਾ ਕੇ, ਤੇ ਜੇ ਮੰਨ ਕੇ ਡਾਇਰੈਕਟ ਕਰ ਲਾ, ਭਲਾ ਦੀ ਕਰਿਆ ਹੋਵੇ ਤਾਂ ਵੀ ਪੁੱਛਣੇ ਵੀ ਕੀ ਮੁੱਲ ਆ। ਤਾਂ ਹੀ ਕਰਕੇ ਵੀਰੇ ਮੁੱਲ ਫੋਨ ਤੇ ਕਰੂੰ, ਕਰੂੰ ਜਾਇਜ਼, ਇਹ ਨਹੀਂ ਪਤਾ ਵੀ ਲੱਖ ਮੰਗ ਲੂ ਜਾਂ 1 10 ਮੰਗ ਲੂ, ਜਿੰਨੇ ਰੁਪਏ ਦੀ ਵੱਛੀ ਓਨੇ ਰੁਪਏ ਮੰਗਾਂਗੇ।
ਠੀਕ ਆ।
ਠੀਕ ਹੈ ਨਾ, ਪੱਕਾ ਮੁੱਲ ਲਾ ਕੇ ਬੈਠ ਦੇਵਾਂਗੇ ਬਾਈ, ਇੱਕ ਨੰਬਰ ਹੋਊ ਯਾਰ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਬੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ।
ਇੱਕ ਓਕੇ ਰਿਪੋਰਟਾਂ ਹੋਣਗੀਆਂ ਬਾਈ ਯਾਰ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ?
ਇਹਦਾ ਵੀਰੇ ਇੱਕ ਇਹ ਸੂਈ ਕਰਕੇ ਇਹਦੀ ਵੀਡੀਓ ਪਾਤੀ। ਸੂਆ ਦੂਸਰਾ ਗਾ।
ਠੀਕ ਆ।
ਪਿਓਰ ਜਰਸੀ ਆ ਪੰਜਾਬ ਵਾਲੀ, ਕੋਈ ਹਿਮਾਚਲ ਹਮੂਚਲ ਵਾਲੀ ਨਹੀਂ ਹੋਊਗੀ, ਠੀਕ ਆ ਨਾ ਗੱਲ?
ਠੀਕ ਆ ਬਾਈ।
ਠੀਕ ਆ ਨਾ, ਫੁੱਲ ਕੱਦ ਆ, ਫੁੱਲ ਵਜਨ ਆ, ਫੁੱਲ ਬੇਲ ਆ।
ਸਹੀ ਆ।
ਚਾਰੇ ਥਣ ਆ, ਥੋੜੀ ਜਿਹੀ ਫੋਟ ਜ਼ਰੂਰ ਆ ਵੀ ਦਿਖਾ ਦੇ ਵੀਰੇ ਯਾਰ।
ਚਲਦੀ ਤਾਂ ਹੋਣੀ ਨਹੀਂ।
ਨਹੀਂ ਨਹੀਂ ਨਹੀਂ, ਇਹਦਾ ਬਾਈ ਮੂੰਹ ਹੈ ਨਹੀਂਗਾ, ਕਿਉਂਕਿ ਯਾਰ ਅਗਲੇ ਦਾ ਸੌਦਾ ਹੋ ਜਾਏ ਨਾ ਕੱਲ ਨੂੰ, ਇਹਦਾ ਮੂੰਹ ਹੀ ਹੈ ਨਹੀਂਗਾ, ਮਤਲਬ ਅਗਲੇ ਖਿੱਚ ਕੇ ਦੇਖ ਲੈ।
ਠੀਕ ਆ।
ਠੀਕ ਹੈ ਨਾ ਗੱਲ? ਠੰਡੀ ਸੀਲ ਆ। ਇਹ ਤਾਂ ਵੀਰੇ ਹਜੇ ਤਿਆਰ ਕਰਕੇ ਵੀਡੀਓ ਪਾਉਣੀ ਸੀ। ਚਲ ਕੋਈ ਗੱਲ ਨਹੀਂ, ਜੇ ਕੋਈ ਬੰਦਾ ਮੰਨ ਕੇ ਚਲ ਸਾਂਭਣ ਵਾਲਾ ਹੁੰਦਾ ਹਨਾ।
ਸਹੀ ਗੱਲ
ਤੇ ਪਿਓਰ ਜਰਸੀ ਆ, ਚੀਜ਼ ਆ ਇੱਕ ਵੀਰੇ ਮੈਨੇ, ਠੀਕ ਆ ਨਾ ਗੱਲ?
ਬਰੀਡ ਵਾਲੀ ਆ ਯਾਰ, ਹਨਾ?
ਵੀਰੇ ਯਾਰ ਕਿਆ ਬਾਤ ਹੋ ਬੱਚਾ ਹੈਗਾ, ਕਹਿਣ ਵਾਲੀ ਗੱਲ ਨਹੀਂ ਹੈਗੀ ਕਹਿਣ ਨੂੰ।
ਫੇਸ ਦੇਖ ਯਾਰ ਕਰਮਾਈ ਦਾ ਹਨਾ।
ਹਾਂ, ਇੱਕ ਓਕੇ ਰਿਪੋਰਟਾਂ ਯਾਰ ਬਾਈ। ਥੋੜਾ ਜਿਹਾ ਨਾ ਇਹ ਨਹੁੰਆਂ ਦੇ ਹੱਥ ਫਿਰਦਾ ਸੀਗਾ।
ਸਹੀ ਆ।
ਤੇ ਮੈਂ ਗੱਲ ਕਰ ਬਾਈ ਫੇਰਿਆ ਨਹੀਂ। ਠੀਕ ਆ ਨਾ ਗੱਲ? ਕਿਉਂਕਿ ਵਜਨ ਵਾਲੀ ਵਹਿੜ ਆ ਬਾਈ।
ਠੀਕ ਆ, ਤਾਂ ਕਰਕੇ ਉਹ ਕਰ ਦਿਆਂਗੇ। ਤੇ ਠੰਡੀ ਸੀਲ ਸਲੱਗ ਦੇ ਦੁੱਖ ਨਹੀਂ ਮੁੱਕੇ ਪਏ।
ਲੈ ਬਾਈ।
ਦਿਖਾ ਚੀਜ਼ ਆ।
ਖੜਨੀ ਖੁੜਨੀ।
ਜਿਹਨੇ ਵਧੀਆ ਜਰਸੀ ਪਿਓਰ ਲੈਣੀ ਆ ਪੰਜਾਬ ਵਾਲੀ ਬਈ, ਘਰੇ ਰੱਖਣ ਵਾਲਾ ਜਾਨਵਰ ਆ।
ਸਹੀ ਆ।
ਦੋ ਸੂਏ ਪੀ ਕੇ ਬਾਈ ਯਾਰ, ਮੈਨੂੰ ਇੰਨਾ ਪਤਾ ਦੂਜਾ ਸੂਆ ਕੀ ਭਲਾ ਦੀ ਫੇਰ ਵੇਚਣਾ। ਕਿਉਂਕਿ ਸਟ੍ਰੇਟ ਪਈ ਆ, ਕੋਈ ਦਾਗ ਨਹੀਂ ਕੋਈ, ਮੰਨ ਕੇ ਚੱਲ ਪਿੰਡੇ ਦੀ ਸ਼ੈਨ ਕਿੰਨੀ ਸੋਹਣੀ ਆ। ਸੁਭਾਅ ਬਹੁਤ ਨਰਮ ਆ। ਇਹ ਤਾਂ ਹਜੇ ਵੀਰੇ ਇੰਨੀ ਹੋਰ ਬਣ ਜਾਣੀ ਇਹਨੇ।
ਢਿੱਲ ਦੇਖ, ਢਿੱਲ ਬਹੁਤ ਪਈ ਆ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ।
ਮੈਂ ਕਹਿੰਦਾ ਯਾਰ ਓਕੇ ਰਿਪੋਰਟਾਂ ਹੋਣਗੀਆਂ, ਉਹ ਗੱਲਾਂ ਬਾਤਾਂ ਨਹੀਂ ਹੈਗੀਆਂ ਆਪਣੇ ਕੋਲੇ। ਕਹਿਣਾ ਕੀ ਆ, ਕਮਾਉਣਾ ਕੀ ਆ। ਠੀਕ ਆ ਨਾ ਗੱਲ? ਥੋੜਾ ਜਿਹਾ ਨਹੁੰਆਂ ਤੇ ਹੱਥ ਫਰਾਉਣਾ ਹੀ ਫਰਾਇਆ ਬਾਈ ਤਾਂ ਨਹੀਂਗਾ।
ਠੀਕ ਆ।
ਕਿਉਂਕਿ ਐ ਬਾਈ ਬੱਚੇ ਬੁੱਚੇ ਦਾ ਔਖਾ ਹੋ ਜਾਂਦਾ ਥੋੜਾ ਜਿਹਾ। ਸਵਾਉਣੀ ਆ ਵਹਿੜ, ਠੀਕ ਆ ਨਾ? ਚੀਜ਼ ਦਿਖਾ।
ਤੇ ਮੁੱਲ ਵੀਰੇ ਇਹਦਾ ਜਾਇਜ਼ ਦੀ?
ਹਾਂ ਵੀਰੇ, ਮੁੱਲ ਇਹਦਾ ਵੀ ਫੋਨ ਤੇ ਕਰੂੰਗਾ।
ਜਾਇਜ਼ ਹੀ।
ਇਹਦਾ ਮੰਨ ਕੇ ਚੱਲ ਯਾਰ, ਬੈਠ ਤਾਂ ਬਾਈ ਬਾਹਲੇ ਰੁਪਈਆਂ ਦੀ ਆ, ਸਾਨੂੰ ਵੀ ਪਤਾ, ਤੈਨੂੰ ਵੀ ਪਤਾ, ਰੋਜ਼ ਵੀਡੀਓ ਪਾਉਣਾ। ਠੀਕ ਹੈ ਨਾ? ਇਹ ਤਾਂ ਐ ਕੱਚੀ ਕੱਚੀ ਉਹਦੀ ਨਾਲ ਵੀਡੀਓ ਪਾਉਣ ਕਰਕੇ ਪਾਤੀ ਯਾਰ।
ਸਹੀ ਆ।
ਠੀਕ ਹੈ ਨਾ ਗੱਲ? ਇਹ ਬੇ ਟੈਨਸ਼ਨ ਫ੍ਰੀ ਹੋ ਕੇ ਆ ਜੇ ਬੰਦਾ। ਮੰਨ ਕੇ ਚੱਲ ਯਾਰ, ਜਿਹੜਾ ਬੰਦਾ ਇਹਨੂੰ ਘਰੇ ਮੰਨ ਕੇ ਚੱਲ ਜਿਹਨੇ ਵੇਚਣੀ ਆ ਬਾਈ, ਸਾਥੋਂ ਲੈ ਕੇ ਰੋਟੀ ਹੋਊਗੀ ਜਿੱਦਣ ਵੱਛੀ ਦਾ ਸਹੀ ਰਿਕਾਰਡ ਚੈੱਕ ਕਰਿਆ ਗਿਆ। ਠੀਕ ਹੈ, ਜਿੱਦਣ ਵੱਛੀ ਜਮਾ ਤਿਆਰ ਹੋ ਕੇ ਆਉਂਦੀ ਆ, ਦੱਸੂਗੀ ਵੀ ਮੈਂ ਕੋਈ ਚੀਜ਼ ਆ। ਠੀਕ ਹੈ, ਇਹ ਤਾਂ ਚੱਲ ਆਇਆ ਵੀ ਨਾਲ ਪਾਉਣੀ ਆ, ਵਿਕ ਗਈ ਤਾਂ ਵੀ ਠੀਕ ਆ, ਨਹੀਂ ਆਪਾਂ ਨੂੰ ਕੋਈ ਪਰਵਾਹ ਵੀ ਹੈ ਨਹੀਂ ਯਾਰ।
ਸਹੀ ਗੱਲ ਆ।
ਠੀਕ ਆ ਨਾ ਗੱਲ? ਕਿਉਂਕਿ ਇਹੋ ਜਿਹੇ ਜਾਨਵਰ ਬਾਈ ਘਰ ਘਰ ਥੋੜੀ।
ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ।
ਵੀਰੇ ਥਣ ਦਾ ਸਾਈਜ਼ ਹੁਣ ਵੇਖ ਕਿੰਨਾ ਚੰਗਾ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਵਾਈ ਚੂਈ ਕਰਮਾਂ ਦੀ ਬਹੁਤ ਚੰਗੀ ਨਿਕਲੂਗੀ।
ਇੱਕ ਓਕੇ ਰਿਪੋਰਟਾਂ ਹੋਣਗੀਆਂ।
ਹਾਂ, ਚਮਕ ਚੁਮਕ ਬਹੁਤ ਆਣਾ।
ਮੈਂ ਕਹਾਂ ਯਾਰ ਦੋਨੇ ਹੀ ਭਾਗਾਂ ਵਾਲੀਆਂ, ਜੇ ਕੋਈ ਜੋੜਾ ਮੰਗਾ ਖੁੱਲਾ ਮਾਣ ਤਾਣ ਕਰ ਦੂੰ।
ਠੀਕ ਆ।
4 ਦਿਨ ਵੱਛੀ ਨੂੰ ਸਾਂਭ ਲੈ, ਬੋਰੇ ਲਾ ਦੂ ਲੇਵੇ ਵਾਲੇ।
ਸਹੀ।
ਠੀਕ ਆ ਨਾ ਗੱਲ? ਉਹ ਸੂਈ ਸਵਾਈ ਆ, ਜੇਰ ਮੂਹਰੇ ਆ, ਇੱਕ ਜੇ ਅਗਲਾ ਦੁੱਧ ਪਾਉਂਦਾ ਹੋਊ ਜੋ ਇੱਕ ਬੰਦਾ 4 ਦਿਨ ਸਾਂਭ ਲੂ। ਇਹ ਤਾਂ ਯਾਰ ਕੋਈ ਬੰਦਾ ਵੇਚਣ ਵਾਲਾ ਵੀ ਮੁੱਲ ਲਾਊਗਾ ਨਾ, 2 ਰੁਪਏ ਵੱਛੀ ਦੇਊ। ਠੀਕ ਆ ਨਾ ਗੱਲ?
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।